ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਾਣਾ Karamjit mashal, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੁਲਾਕਾਤ। ਸੋ ਪ੍ਰੋਗਰਾਮ ਇੱਕ ਮੁਲਾਕਾਤ ਦੇ ਵਿੱਚ ਅੱਜ ਇੱਕ ਖਾਸ ਮੁਲਾਕਾਤ ਸਰਦਾਰ ਰਾਜਵਿੰਦਰ ਸਿੰਘ ਜੀ, ਜਿਹੜੇ ਕਿ ਕਾਂਗਰਸੀ ਆਗੂ ਵੀ ਰਹਿ ਚੁੱਕੇ ਨੇ ਔਰ ਆਪਣੇ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਨੇ। ਆਓ ਕਰਦੇ ਹਾਂ ਉਹਨਾਂ ਦੇ ਨਾਲ ਇੱਕ ਛੋਟੀ ਜਿਹੀ ਮੁਲਾਕਾਤ। ਸੋ ਸਰਪੰਚ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਇੱਕ ਮੁਲਾਕਾਤ ਦੇ ਵਿੱਚ।
Thank you ਜੀ।
ਸਾਹਿਬ, ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਡਾਕਟਰ ਅਮਰ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ ਦੁਬਾਰਾ ਰਿਟਰਨ ਕਰ ਰਹੇ ਨੇ, ਸੋ ਕਿੱਦਾਂ ਦਾ ਰੁਝਾਨ ਲੱਗ ਰਿਹਾ ਤੁਹਾਨੂੰ, ਖਾਸ ਕਰਕੇ ਫਤਿਹਗੜ੍ਹ ਸਾਹਿਬ ਏਰੀਆ ਦਾ?
ਦੇਖੋ ਜੀ, ਇਹ ਪਹਿਲਾਂ ਅਸੀਂ ਇਹਨਾਂ ਨੂੰ ਦੇਖ ਚੁੱਕੇ ਹਾਂ। ਪਿਛਲੇ 5 ਸਾਲ ਜੋ ਉਹਨਾਂ ਨੇ ਐਮਪੀ ਹੁੰਦੇ ਹੋਏ ਜੋ ਕਾਰਗੁਜ਼ਾਰੀ ਕੀਤੀ ਆ, ਉਹ ਕਿਸੇ ਨੂੰ ਕਿਸੇ ਤੋਂ ਓਹਲੇ ਨਹੀਂ ਹੈ, ਸਭ ਨੂੰ ਪਤਾ। ਜਿਵੇਂ ਸਾਡੇ ਪਿੰਡ ਦੇ ਵਿੱਚ ਹੀ ਲਾ ਲਓ, ਕੰਮ ਅੜਿਆ ਹੋਇਆ ਸੀ, ਬੜੀ ਗ੍ਰਾਂਟ ਭੇਜੀ, ਹੋਰ ਵੀ ਇਲਾਕੇ ਵਿੱਚ ਗ੍ਰਾਂਟ ਭੇਜੀ। ਹਾਲਾਂਕਿ ਸੈਂਟਰ ਸਰਕਾਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਪਰ ਉਹ ਆਪੋਜੀਸ਼ਨ ਦੇ ਵਿੱਚ ਹੁੰਦੇ ਹੋਏ ਵੀ ਇਹ 70-75 ਵਾਰੀ ਪਾਰਲੀਮੈਂਟ ਦੇ ਵਿੱਚ ਬੋਲੇ ਨੇ ਅਤੇ ਇਲਾਕੇ ਨੂੰ ਜਿੰਨੀ ਇਹਨਾਂ ਗ੍ਰਾਂਟ ਲਿਆ ਕੇ ਦਿੱਤੀ ਆ, ਉਹ ਵੀ ਕਿਸੇ ਤੋਂ ਓਹਲੇ ਨਹੀਂ ਹੈ, ਸਭ ਨੂੰ ਪਤਾ ਹੈ। ਇਸ ਕਰਕੇ ਇਹ ਜਾਣੇ ਪਛਾਣੇ ਫਤਿਹਗੜ੍ਹ ਸਾਹਿਬ ਦੇ ਐਮਪੀ ਦੀ ਇਲੈਕਸ਼ਨ ਦੇ ਕੈਂਡੀਡੇਟ ਨੇ, ਉਹ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈਗੇ ਔਰ ਇਹਨਾਂ ਤਜਰਬਾ ਜਾਂ ਆਈਏਐਸ ਨੇ, ਪੜ੍ਹੇ ਲਿਖੇ ਨੇ। ਔਰ ਪੜ੍ਹੇ ਲਿਖੇ ਦੀ ਹਰ ਥਾਂ ਕਦਰ ਹੁੰਦੀ ਆ, ਪੜ੍ਹੇ ਲਿਖੇ ਕੈਂਡੀਡੇਟ ਨੇ ਜੀ ਇਹ।
ਸੋ ਸਰਪੰਚ ਸਾਹਿਬ, ਤੁਸੀਂ ਕਿੰਨਾ ਕੁ ਇਹਨਾਂ ਦੇ ਨਜ਼ਦੀਕ ਰਹਿ ਕੇ ਇਹਨਾਂ ਨੂੰ ਜਾਣਦੇ ਹੋ? ਪਹਿਲਾਂ ਇਹ ਐਮਪੀ ਤੋਂ ਪਹਿਲਾਂ ਕੀ ਕਰ ਚੁੱਕੇ ਨੇ ਖਾਸ ਕਰਕੇ ਦੇਸ਼ ਵਾਸਤੇ?
ਪਹਿਲਾਂ ਇਹ ਆਈਏਐਸ ਸੀਗੇ, ਉਹ ਸੈਂਟਰ ਸਰਕਾਰ ਦੇ ਵਿੱਚ ਇਹਨਾਂ ਨੇ ਨੌਕਰੀ ਕੀਤੀ ਆ। ਉੱਧਰੋਂ ਰਿਟਾਇਰਮੈਂਟ ਹੋਣ ਤੋਂ ਬਾਅਦ ਫਿਰ ਇਸ ਸਿਆਸਤ ਦੇ ਵਿੱਚ ਆਏ ਨੇ।
ਜੀ।
ਜਿੰਨਾ ਕਿ ਇਹਨਾਂ ਨਾਲ ਮੈਂ ਦੇਖਿਆ, ਪਰਖਿਆ ਜਾਂ ਮਿਲਿਆ ਗਿਣਿਆ, ਇਹਨਾਂ ਵਿੱਚ ਝਲਕ ਪੈਂਦੀ ਆ ਪੜ੍ਹਾਈ ਲਿਖਾਈ ਦੀ ਝਲਕ ਪੈਂਦੀ ਆ, ਕਿਉਂਕਿ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਹੁੰਦਾ, ਉਹਦੀ ਗੱਲਬਾਤ ਦੇ ਵਿੱਚ, ਗੁਫ਼ਤਗੂ ਦੇ ਵਿੱਚ, ਹਰ ਚੀਜ਼ ਦੇ ਵਿੱਚ ਫਰਕ ਹੁੰਦਾ, ਉਹ ਇਹਨਾਂ 'ਚੋਂ ਦਿਖਦਾ।
ਜੀ, ਸੋ ਇਹ ਗੱਲ ਬਿਲਕੁਲ ਹਕੀਕਤ ਨੇ, ਕਹਿੰਦੇ ਮਨਰੇਗਾ ਜਿਹੜੀ ਸੀਗੀ, ਇਹ ਇਹਨਾਂ ਨੇ ਆਪ ਆਪਣੀ ਆਵਾਜ਼ ਉਠਾ ਕੇ ਪੰਜਾਬ ਦੇ ਵਿੱਚ ਲਾਗੂ ਕਰਵਾਈ ਆ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਇਹਨਾਂ ਨੇ ਸਟਾਰਟ ਕਰਵਾਈ ਸੀ। ਸਰਦਾਰ ਮਨਮੋਹਨ ਸਿੰਘ ਜਦੋਂ ਪ੍ਰਾਈਮ ਮਿਨਿਸਟਰ ਸੀ, ਉਹਨਾਂ ਦੇ ਟਾਈਮ ਦੇ ਵਿੱਚ ਇਹ ਉਸ ਟਾਈਮ ਦੇ ਸੈਂਟਰ ਦੇ ਵਿੱਚ ਸੀਗੇ, ਉਹ ਉਸ ਟਾਈਮ ਦੇ ਵਿੱਚ ਇਹ ਪ੍ਰੋਜੈਕਟ ਸਟਾਰਟ ਹੋਇਆ ਸੀ ਜੋ ਮਨਰੇਗਾ।
ਇੱਕ ਹੋਰ ਕਹਿੰਦੇ ਵੀ ਜਿਹੜੀ ਇਹ ਆਟਾ ਦਾਲ ਸਕੀਮ ਸੀਗੀ, ਪੰਜਾਬ ਦੇ ਵਿੱਚ ਲਾਗੂ ਨਹੀਂ ਸੀ ਹੋ ਰਹੀ, ਇਹ ਵੀ ਡਾਕਟਰ ਅਮਰ ਸਿੰਘ ਦੀ ਦੇਣ ਆ।
ਹਾਂ ਜੀ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ, ਇਹ ਵੀ ਇਹਨਾਂ ਨੇ ਇਹ ਆਵਾਜ਼ ਉਠਾਈ ਸੀ ਤਾਂ ਕਿ ਆਟਾ ਦਾਲ ਸਕੀਮ ਗਰੀਬਾਂ ਨੂੰ ਮਿਲ ਸਕੇ, ਕਿਉਂਕਿ ਜੇ ਆਟਾ ਦਾਲ ਹੋਊਗਾ, ਘਰ ਦੇ ਵਿੱਚ ਬੱਚਿਆਂ ਨੂੰ ਖਾਣ ਵਾਸਤੇ ਰਾਸ਼ਨ ਹੋਊਗਾ, ਤਾਂ ਕਈ ਹੁੰਦੇ ਨੇ ਐਸੇ ਵੀ ਹੈਗੇ ਸਮਾਜ ਦੇ ਵਿੱਚ ਜਿਹੜੇ ਸ਼ਰਾਬੀ ਕਬਾਬੀ ਹੁੰਦੇ ਨੇ, ਪੈਸੇ ਖੋਹ ਲੈਂਦੇ ਨੇ ਆਪਣੀਆਂ ਘਰ ਵਾਲੀਆਂ ਤੋਂ, ਸ਼ਰਾਬ ਸ਼ਰੂਬ ਪੀ ਆਉਂਦੇ ਨੇ। ਆਟਾ ਦਾਲ ਵੇਚਣੀ ਕਰਨੀ ਔਖੀ ਹੈ, ਇਸ ਕਰਕੇ ਕੀਤੀ ਇਹਨਾਂ ਨੇ ਸਕੀਮ ਕੀਤੀ, ਵਧੀਆ ਸਕੀਮ ਆ ਜੀ ਉਹ।
ਜੀ, ਸੋ ਸਰ, ਕੀ ਕਹਿਣਾ ਚਾਹੋਗੇ ਤੁਸੀਂ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਗਲਤ ਲੋਕਾਂ ਦੇ ਜਾਣੀ ਕਿ ਪੈਸੇ ਪੂਸੇ ਲੈ ਕੇ ਗਲਤ ਪਾਸੇ ਵੋਟਾਂ ਪਾ ਦਿੰਦੇ ਆ, ਪਰ ਬਾਅਦ ਵਿੱਚ ਬੜਾ ਪਛਤਾਵਾ ਹੁੰਦਾ ਉਹਨਾਂ ਲੋਕਾਂ ਨੂੰ।
ਨਹੀਂ ਦੇਖੋ, ਇਹ ਤਾਂ ਵੈਸੇ ਇੱਕ ਸਮਾਜਿਕ ਕੁਰੀਤੀ ਆ ਵੀ ਪੈਸੇ ਲੈ ਕੇ ਵੋਟਾਂ ਪਾਉਣੀਆਂ ਅਤੇ ਕੋਈ ਝੂਠੇ ਮੂਠੇ ਸਬਜ਼ ਬਾਗ ਦਿਖਾ ਕੇ ਵੋਟਾਂ ਲੈ ਜਾਣੀਆਂ, ਉਹ ਕੋਈ ਸਮਾਜ ਵਾਸਤੇ ਵਧੀਆ ਗੱਲ ਨਹੀਂ ਹੈ, ਲੀਡਰਾਂ ਵਾਸਤੇ ਵਧੀਆ ਗੱਲ ਨਹੀਂ ਹੈ। ਕਰਦੇ ਸਾਰੇ ਨੇ, ਪਰ ਇਹ ਲੋਕਤੰਤਰ ਦੇ ਵਿੱਚ ਇਹ ਚੀਜ਼ ਜਾਇਜ਼ ਨਹੀਂ ਹੈ। ਇਹਦੇ ਵਿੱਚ ਤਾਂ ਜਿਹੜਾ ਕੈਂਡੀਡੇਟ ਦੇਖਿਆ ਪਰਖਿਆ ਹੋਇਆ ਜਾਂ ਸੂਝਵਾਨ ਆ, ਉਹਨੂੰ ਹੀ ਵੋਟ ਪਾ ਦੇਣੀ ਚਾਹੀਦੀ ਹੈ। ਪਾਰਟੀਬਾਜ਼ੀ ਦੀ ਗੱਲ ਛੱਡ ਕੇ, ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਵਧੀਆ ਕੈਂਡੀਡੇਟ ਨੂੰ ਵੋਟ ਪਾਉਣੀ ਚਾਹੀਦੀ ਆ। ਜਿਵੇਂ ਸਰਦਾਰ ਅਮਰ ਸਿੰਘ ਨੇ, ਪੜ੍ਹੇ ਲਿਖੇ ਨੇ, ਜਾਣੇ ਪਛਾਣੇ ਨੇ, ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈਗੇ ਇਹ, ਔਰ ਗਰੀਬਾਂ ਦੀ ਸਹਾਇਤਾ ਕਰਨ ਨੂੰ ਤਤਪਰ ਰਹਿੰਦੇ ਨੇ। ਮੈਂ ਤਾਂ ਦੇਖਿਆ ਨਾ, ਜਿੰਨੀ ਕੁ ਵਾਰੀ ਮਿਲਿਆ ਕਦੇ ਜਵਾਬ ਨਹੀਂ ਦਿੱਤਾ ਗ੍ਰਾਂਟ ਵਾਸਤੇ, ਜੇ ਪਿੰਡ ਨੂੰ ਕੋਈ ਪੈਸਾ ਚਾਹੀਦਾ ਕੋਈ ਜਵਾਬ ਨਹੀਂ ਦਿੱਤਾ।
ਜੀ। ਸੋ ਸਰ, ਕੁਝ ਲੋਕਾਂ ਦਾ ਕਹਿਣਾ ਇਹ ਵੀ ਬਹੁਤ ਜ਼ਿਆਦਾ ਆ ਕਿ ਡਾਕਟਰ ਅਮਰ ਸਿੰਘ ਜੀ ਆਪਣੇ ਏਰੀਆ ਦੇ ਵਿੱਚ ਲੋਕਾਂ ਨਾਲ ਰੂਬਰੂ ਘੱਟ ਹੋਏ ਆ, ਇਹਦਾ ਕੀ ਕਾਰਨ ਆ?
ਦੇਖੋ ਜੀ, ਇਹ 9 ਕੰਸਟੀਚੁਐਂਸੀਆਂ ਨੇ, ਹੁਣ 5 ਸਾਲਾਂ ਦੇ ਵਿੱਚ ਕਿੰਨੇ ਪਿੰਡ ਆ ਜਾਂਦੇ ਨੇ, ਕਿੰਨਾ ਕੁ ਰੂਬਰੂ ਹੋ ਸਕਦਾ ਬੰਦਾ। ਇਹ ਗੱਲ ਲੋਕਾਂ ਦੀ ਵੀ ਗੱਲ ਜਾਇਜ਼ ਆ, ਲੋਕਾਂ ਦੀ ਗੱਲ ਵੀ ਜਾਇਜ਼ ਆ। ਜੇ ਇੱਕ ਦਿਨ 'ਚ ਇੱਕ ਪਿੰਡ ਕੱਢਣ 365 ਦਿਨ ਹੋ ਗਏ, ਫਿਰ ਕਿੰਨੇ ਪਿੰਡ ਕਿੰਨੇ ਨੇ ਜੀ, ਅਤੇ 9 ਕੰਸਟੀਚੁਐਂਸੀ ਦੇ ਵਿੱਚ ਬਹੁਤ ਪਿੰਡ ਬਣ ਜਾਂਦੇ, ਹਜ਼ਾਰਾਂ 'ਚ ਬਣ ਜਾਂਦੇ ਨੇ। ਇਸ ਕਰਕੇ ਇਹਨਾਂ ਰੂਬਰੂ ਹੋਣਾ ਔਖਾ, ਪਰ ਜਿੱਥੇ ਦੁੱਖਦੇ ਸੁੱਖਦੇ ਹਰ ਸਮਾਗਮ ਦੇ ਵਿੱਚ ਆਉਂਦੇ ਆਉਂਦੇ ਰਹੇ ਨੇ, ਖੜ੍ਹਦੇ ਰਹੇ ਨੇ।
ਜੀ। ਸੋ ਸਰ, ਇੱਕ ਹੋਰ ਸੁਣਨ 'ਚ ਆਇਆ, ਲੋਕ ਹੀ ਦੱਸ ਰਹੇ ਨੇ ਜਿਹੜੇ ਇਹਨਾਂ ਦੇ ਖਾਸ ਚਹੇਤੇ ਨੇ, ਜਿੱਦਾਂ ਤੁਹਾਡੇ ਨਾਲ ਅੱਜ ਅਸੀਂ ਰੂਬਰੂ ਹੋਏ ਹਾਂ, ਤੁਸੀਂ ਇਹਨਾਂ ਬਾਰੇ ਦੱਸ ਰਹੇ ਹੋ, ਕਹਿੰਦੇ ਜਿੰਨਾ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਇਹ ਇਹਨਾਂ ਨੇ ਜ਼ਿਆਦਾ ਪ੍ਰਚਾਰ ਕੀਤਾ, ਇਹ ਬਿਲਕੁਲ ਸਹੀ ਗੱਲ ਹੈ ਸਰ?
ਇਹ ਬਿਲਕੁਲ ਸੱਚ ਹੈ ਜੀ, ਬਿਲਕੁਲ ਸਹੀ ਪ੍ਰਚਾਰ ਕੀਤਾ ਨੇ, ਪੰਜਾਬ ਦੇ ਮਸਲਿਆਂ ਨੂੰ ਪਾਰਲੀਮੈਂਟ ਦੇ ਵਿੱਚ ਉਠਾਇਆ ਇਹਨਾਂ ਨੇ, ਆਵਾਜ਼ ਬਣ ਕੇ ਉੱਥੇ ਪੰਜਾਬ ਦੀ ਆਵਾਜ਼ ਇਹਨਾਂ ਨੇ ਗੂੰਜੀ ਆ ਉੱਥੇ ਪਾਰਲੀਮੈਂਟ ਦੇ ਵਿੱਚ। TV 'ਤੇ ਦੇਖਦੇ ਹਾਂ ਆਪਾਂ, YouTube 'ਤੇ ਦੇਖਦੇ ਹਾਂ ਨਾ।
ਤੇ ਇਹ ਜਿਹੜਾ ਦੋਰਾਹੇ ਤੋਂ ਆਪਣਾ ਜਿਹੜਾ ਮੇਨ ਫਿਰੋਜ਼ਪੁਰ ਰੋਡ ਆ, ਜਿਹੜਾ ਦੋਰਾਹੇ ਨਹਿਰ ਦੇ ਨਾਲ ਨਾਲ ਜਾ ਰਿਹਾ, ਫਾਟਕਾਂ ਦੇ ਕੋਲ ਕਹਿੰਦੇ ਪੁਲ ਮਨਜ਼ੂਰ ਨਹੀਂ ਸੀ ਹੋ ਰਿਹਾ, ਇਹ ਸਹੀ ਗੱਲ ਹੈ ਸਰ? ਡਾਕਟਰ ਅਮਰ ਸਿੰਘ ਨੇ ਇਸ ਨੂੰ ਉਹ ਕਰਵਾਇਆ?
ਹਾਂ ਜੀ, ਉਹ ਪੈਸੇ ਵੀ ਮਨਜ਼ੂਰ ਕਰਾਏ ਨੇ ਤਕਰੀਬਨ 77 ਕਰੋੜ ਰੁਪਈਆ, ਤੇ ਜਿਹੜੇ ਬਹੁਤ ਸਾਲਾਂ ਤੋਂ ਇਹ ਮੰਗ ਲਟਕਦੀ ਆ ਰਹੀ ਸੀ, ਜਿਹੜੀ ਕਿ ਇਹਨਾਂ ਨੇ ਬਹੁਤ ਹੀ ਜੱਦੋ ਜਹਿਦ ਕਰਕੇ 77 ਕਰੋੜ ਰੁਪਈਆ ਇਹ ਪੁਲ ਵਾਸਤੇ ਪਾਸ ਕਰਵਾਇਆ, ਜਿਹੜਾ ਕਿ ਹੁਣ ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤੇ ਬਾਅਦ ਉਹ ਸਟਾਰਟ ਹੋ ਜਾਣਾ। ਕਿ ਇਹ ਇਲਾਕੇ ਦੀ ਨਹੀਂ, ਤਕਰੀਬਨ ਇਹ ਬਾਹਰਲੇ ਇਲਾਕੇ ਦੀ ਵੀ ਮੰਗ ਆ ਕਿ ਦੋਰਾਹਾ ਪੁਲ ਚਾਲੂ ਹੋਵੇ, ਤਾਂ ਕਿ ਜਿਹੜਾ ਦੱਖਣੀ ਬਾਈਪਾਸ ਆ ਰੋਪੜ ਨੂੰ ਜਾਣ ਨੂੰ, ਚੰਡੀਗੜ੍ਹ ਜਾਣ ਨੂੰ ਸੌਖਾ ਹੋ ਸਕੇ, ਕਿਉਂਕਿ ਚੰਡੀਗੜ੍ਹ ਰਸਤੇ ਵਿੱਚ ਵੀ ਰਸ਼ ਜ਼ਿਆਦਾ ਹੋ ਗਿਆ। ਇੱਧਰ ਜਦੋਂ ਦੋਰਾਹੇ ਵੀ ਜਾਂਦੇ ਹਾਂ ਕਿ ਟ੍ਰੈਫਿਕ ਜ਼ਿਆਦਾ ਹੋ ਗਈ, ਫਾਟਕ 2-2 ਘੰਟੇ ਖੁੱਲ੍ਹਦਾ, ਤਿੰਨ ਤਿੰਨ ਲੜਾਈਆਂ ਹੁੰਦੀਆਂ ਨੇ ਇੱਥੇ, ਐਕਸੀਡੈਂਟ ਹੁੰਦੇ ਨੇ। ਇਹ ਪੁਲ ਦੀ ਬਹੁਤ ਜ਼ਰੂਰੀ ਸੀਗਾ ਪੁਲ ਇਹ ਜਿਹੜਾ ਇਹਨਾਂ ਨੇ ਕਰਵਾਇਆ, ਔਰ ਲੱਗਦਾ ਵੀ ਇਹ ਚੋਣ ਜਾਬਤੇ ਤੋਂ ਬਾਅਦ ਸਟਾਰਟ ਹੋ ਜਾਊਗਾ ਜੀ।
ਜੀ।
ਸਰ, ਪ੍ਰੋਗਰਾਮ ਦੇ ਲਾਸਟ ਵਿੱਚ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਹੋਰ ਹੈ ਮੇਰਾ। ਆਪਾਂ ਦੇਖਿਆ ਕਿ ਪਿਛਲੀ ਵਾਰ ਲੋਕਾਂ ਨੇ ਬਦਲਾਅ ਲਿਆਂਦਾ, ਬਿਲਕੁਲ ਹੁਣ ਜਾਂ ਫਿਰ ਜਿੱਤ ਕਰਵਾਈ, ਭਗਵੰਤ ਮਾਨ ਸਾਹਿਬ ਨੂੰ ਸੀਐਮ ਬਣਾਇਆ। ਕੀ ਤੁਹਾਨੂੰ ਲੱਗਦਾ ਵੀ ਉਹ ਸਮਾਂ ਤੇ ਪਿਛਲਾ ਸਮਾਂ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਦੇਖੋ ਦੇਖੋ, ਜਿਹੜੇ ਆਪਣੇ ਸੀਐਮ ਸਾਹਿਬ ਨੇ, ਉਹ ਕਲਾਕਾਰ ਇਨਸਾਨ ਨੇ, ਵੀ ਜਿਹੜੇ ਨਾਅਰੇ ਲਾਏ ਸੀ ਉਹਨਾਂ ਨੇ ਵੀ ਆਹ ਹੋ ਜਾਊਗਾ, ਆਹ ਹੋ ਜਾਊਗਾ, ਸਾਨੂੰ ਦਿਖਿਆ ਤਾਂ ਹੈ ਨਹੀਂ ਉਹ ਕੁਛ ਹੋਇਆ ਹੋਇਆ, ਪਰ ਉਹ ਇੱਕ ਵੇਵ ਐਸੀ ਬਣ ਗਈ ਸੀਗੀ ਤੇ ਕਿਸੇ ਦੂਜੀਆਂ ਪਾਰਟੀਆਂ ਨੂੰ ਲੋਕ ਸਿਆਣਨ ਤੇ ਹਟ ਗਏ ਸੀ। ਹੁਣ ਉਹਨਾਂ ਨੂੰ ਪਤਾ ਲੱਗਿਆ ਵੀ ਉਹਦਾ ਨਾਅਰੇ ਹੀ ਸੀਗੇ, ਜਾਨ ਉਨੀ ਹੈ ਨਹੀਂ। ਇਸ ਕਰਕੇ ਹੁਣ ਬੜਾ ਫਰਕ ਪਿਆ ਹੋਇਆ। ਦੇਖ ਲਈ ਸਰਕਾਰ ਉਹਨੇ, ਪਹਿਲਾਂ ਜਿਵੇਂ ਲੋਕੀ ਬਦਲਾਅ ਚਾਹੁੰਦੇ ਸੀਗੇ ਵੀ ਬਦਲਾਅ ਹੋਵੇ ਸਰਕਾਰ ਦੇ ਵਿੱਚ, ਬਦਲਾਅ ਦੇਖ ਲਿਆ। ਕੋਈ ਲੋਕਾਂ ਨੂੰ ਪਤਾ ਉਹ ਕਿੰਨਾ ਕੁ ਫਰਕ ਪਿਆ। ਹੁਣ ਅੱਜ ਰਿਜ਼ਲਟ ਦੱਸ ਦੂਗਾ ਜਿਹੜਾ 1 ਤਰੀਕ ਨੂੰ, 4 ਤਰੀਕ ਨੂੰ ਹੋਣਾ।
ਜੀ, ਜਿਹੜੀ ਕਿ ਤੁਹਾਡਾ ਕਹਿਣ ਦਾ ਮਤਲਬ ਇਹ ਆ, ਠੀਕ ਆ, ਲੋਕਾਂ ਨੇ ਬਦਲਾਅ ਲਿਆਂਦਾ ਸੀ, ਪਰ ਉਹ ਜੋ ਲੋਕਾਂ ਦੇ ਸੁਪਨੇ ਸੀ ਉਹ ਪੂਰੇ ਨਹੀਂ ਹੋਏ।
ਉਹ ਪੂਰੇ ਨਹੀਂ ਹੋਏ, ਜੋ ਸੋਚਦੇ ਸੀ ਨਾ ਵੀ ਆਹ ਹੋ ਜਾਊਗਾ, ਆਹ ਹੋ ਜਾਊ, ਉਹ ਕੁਛ ਨਹੀਂ ਹੋਇਆ।
ਸੋ ਦੋਸਤੋ, ਹੁਣ ਤੁਹਾਡੀ ਮੁਲਾਕਾਤ ਕਰਾਈ ਸਰਦਾਰ ਰਾਜਵਿੰਦਰ ਸਿੰਘ ਜੀ, ਇੱਕ ਸਰਪੰਚ ਪਿੰਡ ਬੇਗੋਵਾਲ, ਜਿਹੜੇ ਕਿ ਸੀਨੀਅਰ ਕਾਂਗਰਸੀ ਆਗੂ ਵੀ ਨੇ ਔਰ ਸਮਾਜ ਸੇਵੀ ਵੀ ਨੇ। ਅਗਲੇ ਹਫਤੇ ਫਿਰ ਕਿਸੇ ਨਵੀਂ ਸ਼ਖਸੀਅਤ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸੋ ਸਰਪੰਚ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you.